ਮੀਂਹ ਆ ਗਿਆ ਬਾਈ ਪੂਰਾ, ਤੇ ਪਹਿਲਾਂ ਭੱਜ ਕੇ ਚੱਕਣੀ ਐ ਛਤਰੀ। ਭੱਜ ਲੈ, ਭੱਜ ਲੈ, ਭੱਜ ਲੈ। ਆਹਾ ਹਾ ਹਾ। ਇੱਥੇ ਰਸੋਈ 'ਚ ਛਤਰੀ ਪਈ, ਉਹ ਪਈ ਆ। ਫੇਰ ਚੱਲਦੇ ਆਂ ਕਬੂਤਰਾਂ ਵੱਲ ਆਪਾਂ। ਚੱਲੇ ਬਈ ਕਬੂਤਰਾਂ ਵੱਲ ਨੂੰ। ਆਹ ਦੇਖ ਲਓ ਜਿਹੜਾ ਉਦਣ ਨਵਾਂ ਪੰਤਾਲਾ ਕੱਢਿਆ, ਹਲੇ ਇਹਦੀ ਸੈਟਿੰਗ ਕਰਨੇ ਵਾਲੀ ਆ। ਪਾਣੀ ਬਹੁਤ ਖਿੱਚਦਾ ਉੱਪਰੋਂ ਇਹ। ਜੱਸੇ ਕਿੱਥੇ ਆ ਓਏ? ਜੱਸਾ ਨਹਾਉਂਦਾ ਫਿਰਦਾ। ਪਹਿਲਾਂ ਇਹ ਕਬੂਤਰਾਂ ਨੂੰ ਪਾ ਦਈਏ, ਹਨਾ? ਫੇਰ ਯਾਰ ਆਹ ਕਿਵੇਂ ਚੁੱਕਣਗੇ ਡੋਲੀ ਵਾਲੇ? ਚੱਲ ਖੜ ਜਾ, ਫੋਨ ਆਉਂਦਾ ਵਿੱਚ। ਖੁੱਡਾ ਚੋ ਰਿਹਾ ਸਾਈਡ ਤੋਂ। ਕਿੰਨਾ ਕੁ? ਫੁੱਲ ਪਾਣੀ ਖੜ ਗਿਆ ਅੰਦਰ। ਹੈਂ? ਕੰਧਾਂ ਤੇ ਤਾਂ ਕੋਈ ਨਹੀਂ, ਅੱਗੇ ਵੀ ਚੋ ਜਾਂਦਾ। ਵਿੱਚ ਤਾਂ ਨਹੀਂ ਪਾਣੀ ਆਇਆ? ਸਾਲਾ ਉਹੀ ਕੰਮ ਹੋ ਜਾਂਦਾ ਯਾਰ। ਤਾਰੂ ਵੀਰ ਦਾ ਮੇਰਾ ਤਾਂ ਜੀ ਕਰਦਾ ਨਾ ਜੁੱਤੀਆਂ ਮਾਰਾਂ ਉਹਦੇ। ਲਾਉਣਾ ਫੋਨ ਉਹਨੂੰ ਮੈਂ। ਇੱਕ ਮਿੰਟ, ਉਹ ਖੜ ਜਾ ਸਾਲਿਆ, ਖੋਲ ਤਾਂ ਦੇ, ਬੰਦ ਕਾਹਤੇ ਕਰਦਾ? ਐਂ ਵਾੜਨੀ ਪੈਣੀ ਛਤਰੀ ਵੀ। ਉਹ ਛਤਰੀ ਫਸ ਗਈ ਸਾਲਾ, ਫੁੱਦੂ ਕੰਮ ਹੋ ਗਿਆ। ਚੱਲ ਓਕੇ ਰਿਪੋਰਟਾਂ ਨੇ ਕਿੱਥੋਂ? ਹਾਂ, ਤਾਂ ਅੱਗੇ ਵੀ ਚੋ ਜਾਂਦਾ ਹੈ। ਪਰ ਇੰਨਾ ਤਾਂ ਚੋਇਆ ਨਹੀਂ ਕਦੇ ਯਾਰ ਇਹ। ਇਹ ਹਿਸਾਬ ਨਾਲ ਤਾਂ ਪਾਣੀ ਆਜੂ ਥੱਲੇ, ਹਨਾ? ਇੱਧਰ ਨੂੰ ਵੀ ਵਾਛੜ ਦੇਖ ਓਏ ਜੱਸੇ, ਇਹ ਤਾਂ ਕੰਮ ਖਰਾਬ ਹੈ ਯਾਰ। ਉਹ ਦੇਖੋ ਬੱਚਾ ਬਰਾਬਰ ਹੀ ਜਾਂਦਾ ਹੁਣ ਉਹਦੇ ਪਲ ਦਾ।
ਕਿਹੜੇ?
ਹਾਂ। ਆਹ ਸਾਲਾ ਕਿੱਥੋਂ ਛਤਰੀ ਵੀ ਚੋਣ ਲੱਗ ਗਈ, ਮਾੜੀ ਕਿਸਮਤ ਸਾਲੀ, ਛਤਰੀ ਵੀ ਚੋਣ ਲੱਗ ਗਈ। ਚਲੋ ਕੋਈ ਚੱਕਰ ਨਹੀਂ, ਨਹਾਉਣਾ ਹੀ ਆ ਹੁਣ, ਮੋਹਾਲੀ ਜਾਣਾ ਫਿਰ। ਹਾਂ ਯਾਰ, ਰੱਜਵੇਂ ਚ ਪਾ ਦੇ, ਸਰੋਂ ਵੀ ਪਾ ਦੇ ਚੱਕ ਕੇ। ਪਾਣੀ ਵੀ ਅੰਦਰੇ ਰੱਖ ਦੇਣਾ ਜੱਸੇ ਆਪਾਂ ਨੇ।
ਪਾਣੀ ਹੁਣੇ ਭਰਿਆ ਤਾਜ਼ਾ।
ਹਾਂ, ਬਸ ਤਾਜ਼ਾ ਪਾਣੀ ਭਰ ਲਿਆ, ਇਹਨੂੰ ਵੀ ਛੱਡ ਦੇ। ਐ ਕਬੂਤਰਾਂ ਦਾ ਕੁੰਡਾ ਖੋਲ ਦਿੰਨੇ ਆ ਨਾ, ਆਪੇ ਖਾ ਖੂ ਲੈਣਗੇ। ਲਓ ਬਈ, ਇਹਨਾਂ ਦਾ ਕੰਮ ਨਿਬੇੜਤਾ। ਮੇਰੇ ਤਾਂ ਕੱਪੜੇ ਸਾਲੇ ਸਾਰੇ ਹੀ ਗਿੱਲੇ ਹੋ ਗਏ ਯਾਰ। ਸਾਫ਼ ਸਾਫ਼ ਜਿਹਾ ਕਰਕੇ ਪਾ ਦੇ ਥੋੜ੍ਹੀ ਜਿਹੀ ਸਰੋਂ। ਰਹਿਣ ਦੇ ਯਾਰ, ਰਹਿਣ ਦੇ, ਟਰੇ 'ਚ ਬਹੁਤ ਨੇ, ਵਾਧੂ ਨੇ। ਉਹ ਸਾਲਾ ਕਿੱਧਰ ਨੂੰ ਆਉਂਦਾ ਨਾ, ਸਿੱਧਾ ਬਾਹਰ ਨਿਕਲਣੇ ਨੂੰ ਫਿਰਦੇ ਨੇ ਸਾਲੇ। ਇੱਕ ਮਿੰਟ ਬਾਈ ਯਾਰ, ਛਤਰੀ ਵੀ ਕਰਾਂ ਸਾਲੀ ਨੂੰ ਇੱਧਰ। ਲੈ ਕਰ ਚੱਲ। ਉਹਨਾਂ ਨੂੰ ਪਏ ਨੇ ਦਾਣੇ, ਪਾਣੀ ਪਾ ਦੇ ਉਹਨਾਂ ਨੂੰ, ਹਨਾ। ਇਹਨਾਂ ਦੀ ਇੱਕ ਇੱਕ ਸਾਈਡ ਖੋਲ੍ਹੀਂ ਜੱਸੇ। ਬਾਈ ਬੜਾ ਔਖਾ ਇਹੋ ਜਿਹੇ ਕੰਮ 'ਚ, ਹਨਾ, ਕਬੂਤਰਾਂ ਦਾ ਵੀ ਵਿਚਾਰਿਆਂ ਦਾ।
ਉਹ ਆ ਵੀ ਨਿਰਭੈ ਸਿੰਘ, ਆ ਭਾਊ ਵਾਲਾ ਕਿੱਥੋਂ ਨਿਕਲ ਰਿਹਾ ਤੂੰ? ਹੈਂ? ਤੂੰ ਕਿੱਧਰੋਂ ਨਿਕਲ ਰਿਹਾ? ਰੋਟੀ ਖਾਂਦਾ ਤਾ। ਠੀਕ ਆ, ਠੀਕ ਆ। ਨੂਰੀ, ਅੱਜ ਨੂਰੀ ਵਿਹਲੀ ਖੜੀ ਦੇਖੀ ਆ ਬਾਈ। ਅੰਦਰ ਦਾ ਸੁੱਕਾ। ਅੱਜ ਮੀਂਹ ਕਹਿੰਦੇ ਹੀ ਤੇ ਵੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਆ ਗਿਆ ਮੀਂਹ। ਨੇਰੀਆਂ ਬੰਨ੍ਹਤੀਆਂ ਮੀਂਹ ਨੇ ਜਦ ਆਇਆ, ਮੈਸਾਂ ਲੰਦੀਆਂ ਨਜ਼ਾਰੇ। ਇਹਨਾਂ ਨੂੰ ਪਾ ਦੇ ਜੱਸੇ ਪਾਣੀ। ਇਹ ਤਾਂ ਨਹੀਂ ਮਾੜਾ ਮੋਟਾ ਗਿੱਲਾ ਹੋਇਆ? ਬਾਛੜ ਬੁੱਛੜ ਆਈ ਹੋਊ ਨਾ। ਆਹ ਸੁੱਕਾ ਜਮਾਂ ਹੀ। ਓਕੇ ਰਿਪੋਰਟਾਂ ਨੇ। ਦਾਣੇ ਇਹਨਾਂ ਨੂੰ ਫੁੱਲ ਪਾਏ ਹੋਏ ਨੇ। ਪਾਣੀ ਚੇਂਜ ਕਰ ਦੇ। ਆਹ ਦਾਣੇ ਦੇਖ ਲਓ, ਫੁੱਲ ਨੇ ਐਨ। ਟਰੇ ਫੁੱਲ ਹੈ। ਕਿਆ ਕਰ ਦਿੰਦਾ ਚੇਂਜ। ਜੱਸੇ, ਮੈਂ ਨਹਾਵਾਂ ਇੰਨੇ? ਚਲੋ ਬਾਈ, ਇੰਨੇ ਨਹਾਈਏ ਧੋਈਏ। ਹਾਂ ਨਿਰਵੈਰ ਸਿੰਘ, ਖਮਾਣੋ ਵੀ ਮੋਹਾਲੀ ਜਾਣਾ ਹੈ। ਕਿਆ ਚਾਹੀਦਾ ਹੈ? ਉੱਥੇ ਅਸੀਂ ਤਾਂ ਹੋਰ ਬੰਦਿਆਂ ਨੇ ਜਾਣਾ ਹੈ। ਹਾਂ। ਕੋਈ ਨਾ, ਮਾੜਾ ਜਿਹਾ ਮੀਂਹ ਹਟੇ ਤੇ ਦੋ ਜੀ ਦਾਖਲ ਕਰਾਇਆ ਆਊਗਾ। ਅਨਾਰਾਂ ਦਾ ਮਿਲਦਾ ਹੁੰਦਾ ਇਹ, ਲਿਆ ਦੂੰ ਦੋ ਡੱਬੇ, ਹਫਤਾ ਨਿਕਲ ਜਾਣਾ ਉਹਨਾਂ ਨਾਲ। ਬਸ ਠੀਕ ਆ, ਚਲੋ ਬਾਈ ਚੱਲਦੇ ਆ ਹੁਣ, ਨਹਾਈਏ ਧੋਈਏ, ਕੰਮ ਨਿਬੜ ਗਿਆ ਕਬੂਤਰਾਂ ਦਾ। ਕਬੂਤਰ ਵੀ ਨਹਾਉਣ ਆ ਗਏ ਮੀਂਹ 'ਚ, ਦੇਖੋ ਨਹਾ ਰਹੇ ਨੇ ਮੀਂਹ 'ਚ ਕਬੂਤਰ। ਓਕੇ ਰਿਪੋਰਟਾਂ, ਚਲੋ ਚੱਲਦੇ ਆ ਹੁਣ ਆਪਾਂ। ਚਲੋ ਮਿੱਤਰੋ, ਗੱਡੀ ਖਿੱਚਤੀ ਨਹਾ ਕੇ ਸਿੱਧੀ ਮੋਹਾਲੀ ਵੱਲ ਨੂੰ। ਦੇਖਦੇ ਆਂ ਜਾ ਕੇ ਉੱਥੇ ਗੱਡੀ ਸੈੱਟ ਆਉਂਦੀ ਹੈ ਜਾਂ ਨਹੀਂ। ਦੇਖਣੀ ਆਪਾਂ ਨੇ ਕੋਈ ਗੱਡੀ ਲੈ ਲਈਏ ਇੱਕ ਤੇ ਚੱਲਦੇ ਆਂ ਫਿਰ। ਮੀਂਹ ਪੈਂਦਾ ਰੈਗੂਲਰ ਹੈ ਜੱਦਾ। ਭਾਈ ਅਸੀਂ ਤਾਂ ਚਾਹ ਚੂ ਪੀ ਕੇ ਮੁੜ ਚੱਲੇ ਘਰ ਨੂੰ, ਕੋਈ ਗੱਡੀ ਨਹੀਂ ਮਿਲੀ ਸਾਨੂੰ, ਗੱਡੀ ਵਾਲੇ ਨੇ ਫੋਨ ਨਹੀਂ ਚੱਕਿਆ ਸਾਲੇ ਨੇ। ਤੇ ਚਲੋ ਚੱਲਦੇ ਆਂ ਘਰ ਨੂੰ। ਜੱਸਾ ਰੱਜਿਆ ਬੈਠਾ ਸੈਂਡਵਿਚਾਂ ਨਾਲ, ਆਹ ਦੇ, ਆਏ ਹਾਏ ਹਾਏ, ਆਹ ਦੇ। ਚਲੋ ਜਾ ਕੇ ਦੇਖਦੇ ਆਂ ਕੰਮ ਕੁੰਮ ਕਿਆ ਕਰਨਾ ਹੈ। ਮੋਹਾਲੀ ਤੋਂ ਪਹੁੰਚ ਕੇ ਘਰੇ ਬਾਈ, ਤੇ ਭਾਊ ਨੇ ਧੂੰਆਂ ਕਰਿਆ ਪਿਆ, ਧੂੰਆਂ ਹੀ ਧੂੰਆਂ। ਕਬੂਤਰ ਨਜ਼ਾਰੇ ਨਾਲ ਨਹਾਤੇ ਮੀਂਹ 'ਚ, ਤੇ ਮਿਸਤਰੀ ਸਾਹਿਬ ਉਹ ਕਰ ਗਏ ਕੰਮ। ਉਹ ਦੇਖੋ ਉੱਪਰ ਤਰਪਾਲ ਤਰਪੂਲ ਪਾ ਗਏ। ਹੁਣ ਅੱਜ ਕੱਲ੍ਹ 'ਚ ਕਰਨਗੇ ਸੈਟਿੰਗ ਇਹਦੀ। ਤੇ ਇਹ ਕਬੂਤਰ ਰੱਜੇ ਹੋਏ ਨੇ, ਬਾਕੀ ਬਾਅਦ ਚੋਂ ਦਾਣਾ ਪਾਣੀ ਪਾਉਨੇ ਆ। ਉਧਰ ਵਾਲੇ ਵੀ ਓਕੇ ਨੇ। ਆਹ ਕਬੂਤਰੀ ਫੇਰ ਆਂਡੇ ਧਰਨੇ ਤਿਆਰ ਹੈ ਸ਼ਾਹ ਕੀ। ਤੇ ਆਪਾਂ ਚੱਲਦੇ ਆਂ ਉੱਪਰ। ਪਹਿਲਾਂ ਕਬੂਤਰਾਂ ਨੂੰ ਦਾਣਾ ਪਾਵਾਂਗੇ ਇੱਕ ਸਾਈਡ ਵਾਲਿਆਂ ਨੂੰ, ਦੂਜੀ ਸਾਈਡ ਵਾਲੇ ਉਡਾਉਣੇ ਨੇ ਅੱਜ। ਮੌਸਮ ਠੰਡਾ, ਗੇੜੇ ਗੂੜੇ ਕੱਢ ਲੈਣਗੇ। ਠੀਕ ਹੈ, ਇਹਨਾਂ ਦਾ ਕੰਮ ਓਕੇ ਆ।
ਨੂਰੀ ਵੀ ਅੰਦਰੇ ਖੜ੍ਹੀ ਆ। ਹੁਣੇ ਅੰਦਰ ਬੰਨ੍ਹ ਦੀਂ ਬਾਊ, ਮੱਛਰ ਆਉਣ ਲੱਗ ਗਿਆ ਹੁਣ। ਚਲੋ ਚੱਲਦੇ ਆਂ ਬਾਈ ਆਪਾਂ ਉੱਪਰ ਨੂੰ। ਹੁਣ ਪਹੁੰਚ ਗਏ ਬਾਈ ਕੋਠੇ ਤੇ। ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾਈਏ। ਇੱਕ ਮਿੰਟ, ਇੱਕ ਢੱਕਣ, ਡੇਢ ਕੁ ਢੱਕਣ ਪਾ ਦਿੰਨੇ ਆ। ਦੂਜਿਆਂ ਨੂੰ ਉਡਾਉਣਾ ਉਧਰਲੀ ਸਾਈਡ ਵਾਲਿਆਂ ਨੂੰ। ਉਹ ਬੰਦ ਕਰੇ ਹੋਏ ਨੇ ਅੱਜ, ਇੱਧਰ ਖੋਲ੍ਹੇ ਹੋਏ ਨੇ। ਇੱਕ ਮਿੰਟ, ਆ ਗਏ ਦੇਖ ਲਓ ਬਾਹਰ ਜਦੇ। ਖੜ੍ਹ ਜਾਓ, ਖੜ੍ਹ ਜਾਓ, ਬਾਹਰ ਨਾ ਨਿਕਲ ਆਇਓ। ਜਗ੍ਹਾ ਸਾਫ਼ ਹੈ, ਓਕੇ। ਚੱਕੋ ਬਈ, ਖਾਓ ਦਾਣੇ। ਆ ਗੇਟ ਖੋਲ੍ਹਦਾ ਮੈਂ। ਓਕੇ ਆ ਰਿਪੋਰਟ। ਖਾਣ ਦਿਓ ਇਹਨਾਂ ਨੂੰ 15-20 ਮਿੰਟ ਦਾਣੇ। ਪਾਣੀ ਪਾ ਦੇਣਾ ਮੈਂ, ਰੁਕ ਜਾਓ ਇੱਕ ਮਿੰਟ। ਪਾਣੀ ਪਾਤਾ ਬਾਈ ਤੇ ਖਾ ਰਹੇ ਨੇ ਦਾਣੇ। ਉਹ ਦੂਜੇ ਟੱਪ ਰਹੇ ਨੇ ਕਬੂਤਰ, ਤੁਹਾਨੂੰ ਦਿਖਾਉਣਾ ਮੈਂ। ਉੱਥੇ ਨੂੰ ਦੇਖਿਓ, ਉਹ ਦੇਖੋ, ਕਦੇ ਉੱਪਰ, ਕਦੇ ਥੱਲੇ, ਕਦੇ ਗੇਟ ਕੋਲ। ਕੋਈ ਨਹੀਂ, ਖੋਲ੍ਹਦੇ ਆ ਤੁਹਾਨੂੰ ਵੀ, 10 ਮਿੰਟ ਰੁਕ ਜਾਓ ਬਸ। ਮੌਸਮ ਘੈਂਟ ਤਾ ਬਾਈ ਅੱਜ, ਮੀਂਹ ਬਹੁਤ ਪਿਆ। ਤੇ ਉਹ ਕਬੂਤਰ ਵੀ ਖੋਲ੍ਹੇ ਹੋਏ ਨੇ, ਫਿਰ ਰਹੇ ਨੇ ਥੱਲੇ। ਮੌਸਮ ਦੇਖੋ ਹੁਣ ਵੀ ਬਾਹਲਾ ਘੈਂਟ ਹੈ। ਕਬੂਤਰਾਂ ਨੇ ਤਾਂ ਬਾਈ ਦਾਣਾ ਪਾਣੀ ਖਾ ਲਿਆ। ਜੱਸੂ ਨੂੰ ਮੈਂ ਕੱਦਾ ਵੇਟ ਕਰਦਾ ਜੱਸੂ ਦੀ, ਜੱਸੂ ਨਹੀਂ ਆਇਆ। ਆਪਾਂ ਯਾਰ ਇਹਨਾਂ ਨੂੰ ਬੰਦ ਕਰੀਏ, ਦੂਜਿਆਂ ਨੂੰ ਉਡਾਈਏ। ਕਿੰਨਾ ਕੁ ਚਿਰ ਬੈਠਾ ਰਹਾਂਗਾ ਜੱਸੂ ਦੀ ਆਸ ਤੇ ਯਾਰ। ਖੁੱਡੇ ਨਹੀਂ ਸਾਫ਼ ਕਰ ਹੋਏ ਮੀਂਹ ਕਰਕੇ, ਕੁਛ ਅੱਜ ਮੋਹਾਲੀ ਲੰਘ ਗਏ ਤਾਂ। ਹਾਂ ਬਈ, ਸੈੱਟ ਹੋ? ਓਕੇ ਰਿਪੋਰਟਾਂ। ਖੜ੍ਹ ਜਾ, ਬੱਚਿਆਂ ਤੇ ਨਿਗਾਹ ਮਾਰ। ਓਕੇ ਨੇ, ਓਕੇ ਨੇ। ਚਲੋ, ਇਹ ਓਕੇ ਆ ਕੰਮ, ਇਹਨੂੰ ਲਾ ਦਿੰਨੇ ਆਪਾਂ। ਹੁਣ ਚੱਲੀਏ ਆਪਾਂ ਇੱਧਰ। ਓ ਹਾਂ ਭਾਈ, ਹਾਂ ਹਾਂ ਹਾਂ, ਹਾਏ ਹਾਏ ਹਾਏ, ਕਿਵੇਂ ਆਉਂਦੇ ਨੇ ਭੱਜੇ। ਤੁਹਾਨੂੰ ਤਾਂ ਉਡਾਉਣਾ ਅੱਜ। ਚਲੋ ਮੈਨੂੰ ਫੜਨ ਦਿਓ ਇੱਕ ਦੋ ਕਬੂਤਰ। ਦੋ ਤਾਂ ਫੜ ਲਏ ਬਾਈ ਆਪਾਂ ਨੇ। ਇੱਕ ਆਹ ਰੰਗੀਲਾ ਫੜ ਲਿਆ, ਸੁਰਖਾ ਫੜ ਲਿਆ ਗੁਲਾਬੀ ਕੱਛਾਂ ਵਾਲਾ। ਇਹਨਾਂ ਨੂੰ ਉਡਾ ਦਿੰਨੇ ਆਪਾਂ। ਚਲੋ ਬਈ। ਓ ਲੈ, ਆਹ ਵਾਹ ਬਈ ਵਾਹ, ਨਜ਼ਾਰਾ ਲਿਆ ਤਾ ਤੈਂ ਤਾਂ, ਤੈਂ ਤਾਂ ਨਜ਼ਾਰਾ ਹੀ ਲਿਆ ਤਾ। ਇਹਨਾਂ ਨੂੰ ਕਾਫੀ ਟਾਈਮ ਹੋ ਗਿਆ। ਡੰਡਾ ਹੁਣ ਰੁਕ ਜਾਓ, ਡੰਡਾ ਫੇਰਨਾ ਪੈਣਾ ਇਹਨਾਂ ਦੇ। ਆਹ ਉੜ ਗਏ ਬਾਈ ਦੋਏ। ਆਹ ਫਿਰਦਾ ਸੁਰਖਾ ਗੁਲਾਬੀ ਕੱਛਾਂ ਵਾਲਾ, ਆਹ ਫਿਰਦਾ ਰੰਗੀਲਾ।
ਤੇ ਰੁਕ ਜਾਓ, ਹੋਰ ਕੱਢਣ ਦਿਓ ਹੁਣ ਮੈਨੂੰ। ਦੋ ਹੋਰ ਫੜ ਲਏ ਬਈ, ਕਲਸਿਰਾ ਤੇ ਕਾਲੀ ਪੂੰਛ ਗੁਲਾਬੀ ਕੱਛ ਦਾ। ਇਹ ਚਲੋ ਵੀ ਤੁਸੀਂ ਵੀ। ਸਾਲੇ ਫੰਗ ਕਿੰਨੇ ਝਾੜ ਕੇ ਗਏ ਨੇ। ਹੋ ਗਏ ਚਾਰ, ਚਾਰ ਆ ਫਿਰਦੇ ਨੇ, ਦੋ ਆ ਫਿਰਦੇ ਨੇ, ਦੋ ਆ ਫਿਰਦੇ ਨੇ। ਚਲੋ ਹੋਰ ਕੱਢੀਏ ਹੁਣ। ਸਾਲੇ ਫੜੇ ਬਹੁਤ ਔਖੇ ਹੁੰਦੇ ਨੇ, ਚੁਸਤੇ ਬਹੁਤ ਹੋਏ ਪਏ ਨੇ। ਆਹ ਫੜਨਾ ਇੱਕ ਤਾਂ ਕਾਲੇ ਟੂਸੇ ਦਾ, ਦੇਖਿਓ ਇਹਨੇ ਕੋਲ ਆਉਂਦੀ ਸਾਰ ਉੱਡ ਜਾਣਾ। ਫੜ ਲਿਆ, ਫੜ ਲਿਆ, ਫੜ ਲਿਆ। ਖੜ੍ਹ ਜਾਓ 1 ਮਿੰਟ, ਸੈੱਟ ਕਰ ਲਾਂ ਇਹਨੂੰ ਵੀ, ਡਾਏ ਦਵਾਂ। 1 ਮਿੰਟ ਰੁਕ ਜਾ। ਇਹ ਖੜ੍ਹ ਜੋ। ਇਹ ਚੱਲ ਵੀ ਪੁੱਤਰਾ ਤੂੰ ਵੀ। ਇਹ ਵੀ ਉੱਡ ਗਿਆ। ਪੰਜ ਬਹੁਤ ਨੇ ਯਾਰ, ਪੰਜ ਉੱਡ ਗਏ। ਦੋ ਆ ਫਿਰਦੇ ਨੇ, ਇੱਕ ਆ ਫਿਰਦਾ, ਦੋ ਆ ਫਿਰਦੇ ਨੇ। ਓਕੇ ਰਿਪੋਰਟ। ਹੋਰ ਦੇਖਾਂ ਜੇ ਕੋਈ ਫੜਨੇ ਵਾਲਾ ਹੈ। ਰੁਕ ਜਾਓ 1 ਮਿੰਟ, ਨਿਗਾਹ ਮਾਰ ਲੈਨਾ। ਬਹੁਤ ਆ ਬਈ ਪੰਜੇ, ਫਿਰ ਆਏਂ ਆ ਤਾਰਨੇ ਔਖੇ ਹੋ ਜਾਣੇ ਆ। ਮੌਸਮ ਠੰਡਾ, ਦੇਖੋ ਉੱਪਰ ਨੂੰ ਜਾਣ ਲੱਗ ਗਏ। ਉਹ ਦੇਖੋ ਕਿੱਥੇ ਫਿਰਦਾ ਤੇ ਉਹ ਦੇਖੋ ਕਿੱਥੇ ਗਏ। ਬਾਕੀ ਆਹ ਦੋ ਤਿੰਨ ਨੀਵੇਂ ਫਿਰਦੇ ਨੇ। ਚਲੋ ਇਹਨਾਂ ਨੂੰ ਦਾਣੇ ਦੂਣੇ ਪਾਵਾਂ ਪਹਿਲਾਂ। ਪਾ ਤੇ ਬਈ ਇਹਨਾਂ ਨੂੰ ਵੀ ਦਾਣੇ। ਤੇ ਕਬੂਤਰ ਉੱਡਦੇ ਨੇ ਹਲੇ। ਆਹ ਉੱਡਦਾ ਰੰਗੀਲਾ, ਗੁਲਾਬੀ ਕੱਛ ਵਾਲਾ ਹੋ ਗਿਆ, ਕਾਲੇ ਟੂਸੇ ਵਾਲਾ ਆ ਜਾਂਦਾ ਤੇ ਕਲਸਿਰਾ ਹੋ ਜਾਂਦਾ, ਸੁਰਖਾ ਗੁਲਾਬੀ ਕੱਛਾਂ ਵਾਲਾ। ਇਹੀ ਮੰਦਾ ਫਿਰਦਾ ਹੁੰਦਾ ਸਾਲਾ ਹਰੇਕ ਗੇੜੇ ਆ ਫਿਰਦਾ। ਤੇ ਪੰਜੇ ਫਿਰ ਰਹੇ ਨੇ। ਚਲੋ ਲਾਉਣ ਦਿਓ ਇਹਨਾਂ ਨੂੰ ਅੱਧਾ ਕੁ ਘੰਟਾ, ਅੱਧਾ ਘੰਟਾ ਲਾ ਕੇ ਫਿਰ ਤਾਰ ਲੈਂਦੇ ਆ, ਕਿਉਂਕਿ ਫਿਰ ਹਨੇਰਾ ਜਿਹਾ ਹੁੰਦਾ ਜਾਂਦਾ। ਅੱਜ ਮੌਸਮ ਵੀ ਥੋੜ੍ਹਾ ਜਿਹਾ ਠੰਡਾ ਹੈ ਨਾ, ਛੇਤੀ ਹਨੇਰਾ ਹੋ ਜਾਣਾ। ਤੇ ਆਹ ਭਰਿਆ ਪਿਆ ਸਮਾਨ ਜਿਹਾ ਪਹਿਲਾਂ ਵਾਲਾ ਹੀ, ਕੱਲ੍ਹ ਨੂੰ ਸਿੱਟਾਂਗੇ ਹੁਣ ਥੱਲੇ ਇਹ, ਕਿਉਂਕਿ ਅੱਜ ਮੀਂਹ ਕਰਕੇ ਸਫਾਈ ਹੋਈ ਨਹੀਂ। ਤੇ ਕੋਈ ਆਹ ਦੇਖੋ ਭਾਊ ਨੇ ਧੂੰਆਂ ਹੀ ਧੂੰਆਂ ਕੱਢਿਆ ਪਿਆ ਜਾਲੀ ਰਾਹੀਂ। ਚਲੋ ਕੋਈ ਨਹੀਂ, ਚਲੋ ਚਲੋ ਚਲੋ। ਦੂਏ ਤਾਂ ਉੱਚੇ ਲੱਗ ਗਏ ਬਾਈ, ਉਹ ਦੇਖੋ। ਆਹ ਥਾਪੇ ਮਾਰਦਾ ਓਏ। ਆਹ ਫਿਰਦੇ ਆ ਦੋਏ ਗੰਦ ਸਿਰੇ ਦੇ। ਚਲੋ ਉੜਨ ਦੋ ਇਹਨਾਂ ਨੂੰ ਇੰਨੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਬਹੁਤ, ਬਹੁਤ ਨਹੀਂ, ਇਹਨਾਂ ਨੂੰ ਤਾਂ ਸਾਲੇ ਨੂੰ 20-25 ਮਿੰਟ ਹੋਏ ਨੇ, ਉਹ ਹਨੇਰਾ ਹੋਣ ਨੂੰ ਤਿਆਰ ਜਿਹੀ ਆ। ਤੇ ਢਾਂਗੀ ਲਾਤੀ, ਜਿਹਨੇ ਆਉਣਾ ਹੋਊ ਆ ਜੂ, ਫੇਰ ਬੰਦ ਕਰ ਦਾਂਗੇ। ਆਹ ਦਾਣੇ ਚੁੱਕ ਰਹੇ ਨੇ ਹਲੇ, ਅੱਧਿਆਂ ਨੇ ਤਾਂ ਚੁੱਕ ਲਏ, ਪਾਣੀ ਪੂਣੀ ਪੀ ਕੇ ਅੰਦਰ ਵੜ ਗਏ, ਅੱਧੇ ਚੁੱਕ ਰਹੇ ਨੇ। ਆਹ ਪੰਜੇ ਹਲੇ ਉੱਡ ਰਹੇ ਨੇ। ਤੇ ਅੱਜ ਨਹੀਂ ਅਸੀਂ ਦੇਖਿਆ ਤਾਂ ਨਾ, ਸੋਚਿਆ ਹੋਇਆ ਤਾ ਵੀ ਸੋਵਾ ਕਬੂਤਰ ਉਡਾਵਾਂਗੇ ਤੇ ਛੋਟੇ ਬੱਚੇ ਢਾਂਗੀ ਢੂੰਗੀ ਤੇ ਬਿਠਾ ਲਾਂਗੇ ਖੁੱਲ੍ਹੇ, ਜਿਹੜੇ ਥੱਲੋਂ ਲੈ ਕੇ ਆਂਦੇ ਨੇ। ਪਰ ਅੱਜ ਪਹਿਲਾਂ ਮੀਂਹ ਪਈ ਗਿਆ, ਮੀਂਹ ਪੈਂਦੇ ਕਰਕੇ ਪ੍ਰੋਗਰਾਮ ਬਣਿਆ ਜਾਣ ਦਾ, ਗੱਡੀ ਦੇਖਣ ਜਾਣ ਦਾ, ਗਾਂਹ ਗੱਡੀ ਵੀ ਨਹੀਂ ਮਿਲੀ ਸਾਲੀ, ਤੇ ਤਾਂ ਕਰਕੇ ਅਸੀਂ ਮਿਸ ਮਾਰੀ, ਨਹੀਂ ਤਾਂ ਚੱਲ ਉਡਾਉਣੇ ਤੇ। ਆਹ ਦੇਖੋ, ਆਹ ਗੰਦ ਪਹਿਲਾਂ ਹੀ ਆ ਗਿਆ।
ਉਹ ਉੱਪਰ ਨੂੰ ਜਾਂਦੇ ਆ, ਆਹ ਵੀ ਉੱਪਰ ਨੂੰ ਜਾਂਦਾ, ਕਾਲੇ ਟੂਸੇ ਵਾਲਾ, ਕਲਸਿਰਾ, ਆਹ ਗੁਲਾਬੀ ਕੱਛ ਵਾਲਾ, ਆਹ ਰੰਗੀਲਾ। ਤੇ ਆਹ ਕਿੱਥੇ ਗਿਆ ਸੁਰਖਾ? ਆਹ ਖੇਲਦੇ ਫਿਰਦੇ ਆ ਦੋਏ। ਆਹ ਗੰਦ ਆ ਗਿਆ, ਗੰਦ ਆ ਗਏ। ਚਲੋ ਕੋਈ ਨਹੀਂ, ਉੜਨ ਦੋ। ਇਹ ਦੇਣੇ ਆ ਪੰਜ ਸੱਤ ਕਬੂਤਰ ਯਾਰ, ਦੱਸੂਗਾ ਫਿਰ, ਲੈ ਜਿਓ ਜਿਹਨੇ ਲੈਣੇ ਹੋਏ। ਰੰਗੀਲਾ ਵੀ ਆ ਗਿਆ ਤੇ ਕਾਲੇ ਟੂਸੇ ਵਾਲਾ ਵੀ ਆ ਗਿਆ, ਥੱਲੇ ਵੀ ਆ ਗਏ। ਆ ਵੀ ਆ ਰਿਹਾ ਗੰਦ। ਆ ਜਾ, ਆ ਜਾ, ਆ ਜਾ, ਆ ਜਾ। ਲੈ, ਆ ਵੀ ਆ ਗਿਆ। ਆ ਜਾ ਭਾਈ, ਤੂੰ ਵੀ ਆ ਜਾ ਹੁਣ। ਜਾਂ ਸ਼ਰਮ ਚੱਕੇ ਦਿੱਤੀ, ਚੰਗੀ ਤਰ੍ਹਾਂ ਚੱਕੋ। ਤੁਸੀਂ ਤਾਂ ਉਹਨੂੰ ਵੀ ਮਾਰ ਲਿਆ ਨਾਲ। ਨਹੀਂ, ਆ ਬਹੁਤ ਸੋਹਣਾ ਉੱਡ ਰਿਹਾ ਤਾਂ। ਕੋਈ ਨਹੀਂ, ਚੱਲ ਟਾਈਮ ਸਿਰ ਆ ਜਾਣਗੇ, ਕਰ ਦਿੰਨੇ ਆ ਬੰਦ। ਤਿੰਨ ਆ ਗਏ, ਰਹਿ ਗਏ ਦੋ ਹੁਣ। ਦੋ ਤਾਂ ਗਏ ਬਾਈ ਅੰਦਰ, ਬਾਕੀ ਦਾਣੇ ਦੂਣੇ ਖਾ ਕੇ ਅੰਦਰ ਚਲੇ ਗਏ। ਤੇ ਇੱਕ ਆਹ ਬੈਠਾ, ਇੱਕ ਆਹ ਉੱਡਦਾ, ਇੱਕ ਉਹ ਉੱਡਦਾ। ਹਾਲੇ ਤੱਕ ਆਹ ਕਲਸਿਰਾ ਨਹੀਂ ਬੈਠਿਆ ਤੇ ਗੁਲਾਬੀ ਕੱਛ ਕਾਲੀ ਪੂੰਛ ਨਹੀਂ ਬੈਠਿਆ, ਉਹ ਜਾਂਦਾ। ਆਹ ਰੰਗੀਲਾ ਬੈਠਾ ਇਹ। ਚੱਲ ਵੀ ਤੂੰ ਵੀ ਅੰਦਰ। ਹੁਣ ਰਹਿ ਗਏ ਦੋ ਬਸ। ਫਿਰਦਾ ਥਾਪੇ ਮਾਰਦਾ ਵੀ ਗੁਲਾਬੀ ਕੱਛ ਵਾਲਾ, ਗੁਲਾਬੀ ਕੱਛ ਕਾਲੀ ਪੂੰਛ। ਤੇ ਕਲਸਿਰਾ ਕਿੱਥੇ ਫਿਰਦਾ? ਕਿੱਧਰ ਗਿਆ ਬਈ? ਹੈਂ? ਗਾਇਬ ਹੋ ਗਿਆ। ਆਹ ਆਉਂਦਾ, ਆਹੀ ਹੈ ਨਾ? ਆ ਗਿਆ। ਇਹ ਵੀ ਅੱਜ ਦਾ ਫਿਰਦਾ, ਨਹੀਂ ਤਾਂ ਜਦੇ ਆਉਂਦਾ ਛਤਰੀ ਵੱਲ ਨੂੰ। ਦੋਏ ਫਿਰ ਰਹੇ ਨੇ। ਚਲੋ ਦੇਖਦੇ ਹਾਂ ਕਦ ਕੁ ਤੱਕ ਉੱਡਦੇ ਨੇ। ਕਰੀਏ ਬੰਦ, ਫੇਰ ਚੱਲਦੇ ਆ ਥੱਲੇ ਨੂੰ। ਕਿਹੜੀ ਕਬੂਤਰੀ ਵਰਗਾ? ਮਾਂ ਵਰਗਾ, ਆਪਣੀ ਵਰਗਾ?
ਨਹੀਂ, ਮਾਂ ਵਰਗਾ।
ਹਾਂ।
ਅੰਦਰ ਹੈਗੀ ਇੱਕ।
ਅੱਛਾ, ਆ ਗਏ ਬਈ ਦੋਨੇ ਕਬੂਤਰ। ਚੱਲ ਬਈ ਜੱਸੇ, ਕਰ ਬੰਦ ਵੀਰੇ ਇਹਨਾਂ ਨੂੰ, ਦਾਣਾ ਪਾਣੀ ਖਾਣਗੇ। ਇੱਧਰਲਾ ਕੁੰਡਾ ਬੰਦ ਕਰ ਦੇ ਆਹ, ਠੀਕ ਹੈ? ਪਰ ਇਹ ਆਪਣਾ ਜਿਵੇਂ ਮਰਜ਼ੀ ਨਿਕਲੀ ਜਾਣਗੇ ਬਾਹਰ, ਵੜੀ ਜਾਣਗੇ, ਠੀਕ ਹੈ? ਇਹ ਕੁੰਡਾ ਬੰਦ ਕਰ ਦੇ, ਰੱਜੇ ਹੋਏ ਨੇ ਸਾਰੇ। ਸੈੱਟ ਬੈੱਟ ਬੈਠੇ ਆ, ਓਕੇ ਆ। ਚਲੋ ਵੀ ਆ ਗਏ ਕਬੂਤਰ ਤੇ ਅਸੀਂ ਥੱਲੇ ਵਾਲੇ ਬੱਚਿਆਂ ਨੂੰ ਹੁਣ ਸੈਰਲੈਕ ਜਿਹਾ ਦੇ ਦਈਏ। ਹੁਣ ਇਹ ਕੰਮ ਨਿਬੇੜ ਦੇਣਾ ਯਾਰ, ਰਾਤ ਨੂੰ ਹੋ ਜਾਂਦਾ ਹਨੇਰਾ, ਮੱਛਰ ਲੜਦਾ ਬਹੁਤ ਲੱਤਾਂ ਤੇ। ਚੱਲਦੇ ਆ ਥੱਲੇ ਨੂੰ। ਪਾਵਰ ਜੈਲ ਚੱਕ ਲਿਆ ਆ? ਗੋਲੀ?
ਗੋਲੀ ਚੱਕ ਲਈ, ਪਾਣੀ ਘੱਟ ਆ।
ਉਹ ਹਰੀ ਲਾਲ ਕੱਛ ਦੀ ਕਬੂਤਰੀ ਥੱਲੇ ਹੀ ਆ, ਹੈਂ?
ਹਾਂ, ਇਹ ਤਾਂ ਕੱਜੇ ਥੱਲੇ।
ਆ ਉਹਦੇ ਨਾਲ ਮਿਲਦੀ ਆ ਉਹ। ਕਿਹੜਾ ਕਬੂਤਰ ਆ ਉਹ ਦੇਖ।
ਉਹਦਾ ਹੋ ਗਈ ਹਰੀਆਂ ਕੱਛਾਂ।
ਹਰੀਆਂ ਕੱਛਾਂ ਨਾਲ ਫੇਰ ਤਾਂ ਠੀਕ ਹੈ। ਤੇ ਲਿਆ ਸੈਰਲੈਕ ਫਿਰ ਰੱਖ ਥੱਲੇ।
ਉਹ ਤਾਂ ਹੀ ਦੇਖੋ।
ਵਾਧੂ ਆ, ਵਾਧੂ। ਤੇ ਉਹ ਕਬੂਤਰੀ ਸ਼ਾਹ ਅੱਖੀ ਇੱਕ ਆ, ਉਹ ਕਿਹੜਾ ਬੈਠਾ ਹੈ? ਪਹਿਲੇ ਨੰਬਰ ਤੇ ਹੀ ਜਰਦਾ, ਉਹਦੇ ਨਾਲ ਦਾ ਹੀ ਹੈ ਟਰੇ ਦੇ ਉੱਪਰ। ਦੋਨੇ ਜੋੜਾ ਹੀ ਫੜ ਲਾ ਉਹ। ਪਹਿਲਾਂ ਪਾਣੀ ਪੂਣੀ ਬਦਲ ਯਾਰ, ਅਰ ਦਾਣੇ ਪਾ ਇਹਨਾਂ ਨੂੰ। ਭਰ ਲਈ ਸਿਰਿੰਜ ਬਾਈ ਸੈਰਲੈਕ ਦੀ ਆਪਾਂ। ਇੱਕ ਬੱਚੇ ਨੂੰ ਤਾਂ ਦੇ ਤਾ, ਬਾਕੀ ਬੱਚਿਆਂ ਨੂੰ ਹੁਣ ਦਿੰਨੇ ਆ ਨਾਲ ਦੀ ਨਾਲ। ਲਿਆਈ ਚੱਲ।
ਆਹ ਦੇਖੋ, ਜਿਹੜਾ ਉਦਣ ਜਮਾ ਹੀ ਨੰਗਾ ਜਿਹਾ ਬੱਚਾ ਦਾ ਆ ਫਿਰਦਾ ਉਹ। ਦੇਖੋ ਉਹਦਾ ਆ ਵੱਡਾ ਹੋ ਗਿਆ। ਚਲੋ ਦਈਏ ਇਹਨਾਂ ਨੂੰ ਪਹਿਲਾਂ ਸੈਰਲੈਕ। ਚੱਕੋ ਵੀ, ਸਾਰੇ ਬੱਚਿਆਂ ਦਾ ਨਿਬੇੜਤਾ, ਕਬੂਤਰਾਂ ਨੂੰ ਦਵਾਈ ਦੂਈ ਦੇਤੀ, ਪਾਵਰ ਜੈਲ ਦੇਤੀ, ਓਕੇ ਆਪਣੀ ਰਿਪੋਰਟ। ਹੁਣ ਆਪਾਂ ਚੱਲਦੇ ਆਂ, ਕੰਮ ਕਾਰ ਕਰਦੇ ਆਂ ਕੋਈ, ਮਿਲਦੇ ਆਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਨਿਰਭੈ ਸਿੰਘ ਜੀ ਖੜੇ ਆ, ਬਾਏ ਕਰ ਦਿਓ ਸਾਰਿਆਂ ਨੂੰ। ਬਾਏ, ਮਿਲਦੇ ਆਂ ਅਗਲੇ ਵਲੌਗ 'ਚ।